ਆਪਣੇ ਗੁਰਾਇਆ ਪੁਲਿਸ ਨੂੰ ਫਗਵਾੜਾ ਫਿਲੌਰ ਸਬ ਡਿਵੀਜ਼ਨ ਦੇ ਵਿੱਚ ਉਸ ਵਕਤ ਬੜੀ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਦੋ ਟਰੱਕ ਤੇ ਇੱਕ ਸੋਨਾਲਿਕਾ ਟਰੈਕਟਰ ਜਿਹੜਾ ਆ, ਉਹਦੇ ਵਿੱਚੋਂ ਚਾਰ ਬੰਦਿਆਂ ਨੂੰ ਅਰੈਸਟ ਕਰਕੇ 63 ਕਿਲੋਗ੍ਰਾਮ ਦੇ ਹੈਰੋਇਨ ਜਿਹੜੀ ਹੈ, ਅਫੀਮ ਜਿਹੜੀ ਹੈ, ਉਹ ਰਿਕਵਰ ਕੀਤੀ ਹੈ। ਅੱਜ 2 ਵਜੇ ਦੇ ਕਰੀਬ ਜਿਹੜਾ ਐਸਐਚਓ ਗੁਰਾਇਆ ਨੇ ਨਾਕਾ ਲਾਇਆ ਸੀ, ਜਦੋਂ ਉਹਨਾਂ ਕੋਲ ਮੁਖਬਰ ਖਾਸ ਦੀ ਇਤਲਾਹ ਆਈ ਕਿ ਇੰਫਾਲ ਤੋਂ ਜਗਜੀਤ ਸਿੰਘ ਨਾਮ ਦਾ ਬੰਦਾ ਆਪਣੇ ਸਾਥੀਆਂ ਦੇ ਨਾਲ ਜਿਹੜੀ ਆ ਅਫੀਮ ਖਰੀਦ ਕੇ ਚਾਹ ਪੱਤੀ ਦੇ ਵਿੱਚ ਜਿਹੜੀ ਲਿਆ ਕੇ ਬਿਲਟੀ ਦੇ ਵਿੱਚ ਜੋ ਅੰਮ੍ਰਿਤਸਰ ਡਿਲੀਵਰ ਕਰਨੀ ਸੀ, ਲਿਆ ਰਿਹਾ। ਅਗਰ ਨਾਕਾ ਲਗਾਇਆ ਜਾਏ ਤੇ ਉਹਨੂੰ ਫੜਿਆ ਜਾ ਸਕਦਾ। ਜੋ ਇਹਨਾਂ ਨਾਕਾ ਲਗਾ ਕੇ ਜਦੋਂ PB 10 HA 9921 ਤੇ PB 10 HA 6191 ਤੇ ਇੱਕ ਟਰੈਕਟਰ ਟਰਾਲੀ ਸੋਨਾਲਿਕਾ ਜਿਹੜਾ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਤਲਾਸ਼ੀ ਲਈ ਗਈ। ਇਹਨਾਂ ਨੇ ਸਪੈਸ਼ਲ ਜਿਹੜੇ ਇੱਕ ਤੇਲ ਵਾਲੀ ਟੈਂਕੀ ਦੇ ਕੋਲ ਟਰੱਕ ਵਾਲਿਆਂ ਨੇ ਆਪਣੇ ਸਪੈਸ਼ਲ ਖਾਨੇ ਬਣਾਏ ਹੋਏ ਸੀ ਅਫੀਮ ਨੂੰ ਲੁਕਾਉਣ ਲਈ, ਜੋ ਟਰੱਕ ਨੰਬਰ 9921 ਦੇ ਵਿੱਚੋਂ, ਜਿਸ ਨੂੰ ਕਿ ਗੁਰਪ੍ਰੀਤ ਸਿੰਘ ਚਲਾ ਰਿਹਾ ਸੀਗਾ, ਇਹਦਾ ਕਜ਼ਨ ਬ੍ਰਦਰ, ਉਹਦੇ ਵਿੱਚੋਂ 10 ਕਿਲੋ ਅਫੀਮ ਜਿਹੜੀ ਬਰਾਮਦ ਹੋਈ। ਜਿਹੜਾ ਟਰੱਕ ਨੰਬਰ 6191 ਆ, ਉਸ ਨੂੰ ਹਰਮੋਹਨ ਸਿੰਘ ਚਲਾ ਰਿਹਾ ਸੀਗਾ, ਉਹਦੇ ਵਿੱਚੋਂ ਇਹਨਾਂ ਨੂੰ 20 ਕਿਲੋ ਅਫੀਮ ਬਰਾਮਦ ਹੋਈ। ਔਰ ਜਿਹੜਾ ਸੋਨਾਲਿਕਾ ਟਰੈਕਟਰ ਹੈ, ਜਿਸ ਨੂੰ ਕਿ ਜਗਜੀਤ ਸਿੰਘ ਖੁਦ ਚਲਾ ਰਿਹਾ ਸੀਗਾ, ਉਹਦੇ ਵਿੱਚੋਂ 33 ਕਿਲੋ ਅਫੀਮ ਜਿਹੜੀ ਹੈ ਬਰਾਮਦ ਹੋਈ। ਜੋ ਇਹਨਾਂ ਚਾਰਾਂ ਨੂੰ ਉਹਦੇ ਵਿੱਚ 15 ਐਨਡੀਪੀਐਸ ਐਕਟ ਔਰ 31 ਏ ਜਿਹੜੀ ਐਨਡੀਪੀਐਸ ਐਕਟ ਜਿਹੜੀ ਉਹ ਲਗਾ ਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 2 ਥਾਣਾ ਗੁਰਾਇਆ ਦੇ ਵਿੱਚ ਦਰਜ ਕੀਤਾ ਗਿਆ। ਜਿਹੜੀ 31 ਏ ਧਾਰਾ ਆ, ਇਹ ਉਸ ਤੇ ਲੱਗਦੀ ਹੈ ਜੋ ਪਹਿਲਾਂ ਵੀ ਐਨਡੀਪੀਐਸ ਦੇ ਵਿੱਚ ਸਜ਼ਾ ਹੋ ਸਕੇ ਔਰ ਅਗਰ ਇਹਦੀ ਅੱਛੀ ਤਰ੍ਹਾਂ ਪੈਰਵਾਈ ਕੀਤੀ ਜਾ ਸਕੇ ਤੇ ਇਹਨਾਂ ਨੂੰ ਫਾਂਸੀ ਵੀ ਹੋ ਸਕਦੀ ਹੈ। ਸੋ ਇਹ ਪਹਿਲਾ ਮੁਕੱਦਮਾ ਜਿਹਦੇ 'ਚ ਅਸੀਂ 31 ਏ ਲਗਾਈ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਹੈ ਇਹਦੇ ਵਿੱਚ ਹੋ ਸਕੇ।
ਦੁਬਾਰਾ ਡਿਫਾਈਨ ਕਰਨਾ 31 ਦੁਬਾਰਾ ਡਿਫਾਈਨ ਕਰਨਾ।
31 ਏ ਧਾਰਾ ਦੇ ਵਿੱਚ ਉਸ ਬੰਦੇ ਦੇ ਲੱਗਦੀ ਹੈ ਜਿਹੜਾ ਪਹਿਲਾਂ ਐਨਡੀਪੀਐਸ 'ਚ ਸਜ਼ਾ ਹੋ ਚੁੱਕਿਆ ਹੋਵੇ ਔਰ ਦੁਬਾਰਾ ਫਿਰ ਉਹੀ ਕੰਮ ਕਰਦਾ ਹੋਵੇ। ਇਹ ਇੱਕ ਪੁਰਾਣੇ ਕੇਸ ਦੇ ਵਿੱਚ 10 ਸਾਲ ਦੀ ਕੈਦ ਕੱਟ ਚੁੱਕਿਆ, ਉਹਦੇ ਵਿੱਚ 5 ਸਾਲ ਕੈਦ ਪੂਰੀ ਕਰਕੇ ਛੁੱਟੀ ਤੇ ਆਇਆ ਹੋਇਆ ਔਰ ਦੁਬਾਰਾ ਇਹਨੇ ਆ ਕੇ ਸਮਗਲਿੰਗ ਸ਼ੁਰੂ ਕਰਤੀ ਹੈ। ਜੋ ਇਹਦੀ ਪੁੱਛਗਿੱਛ ਤੋਂ ਪਤਾ ਲੱਗਾ ਵੀ ਇਹਨੇ ਸਾਰਾ ਸਮਾਨ ਜਿਹੜਾ ਆ ਇੰਫਾਲ ਤੋਂ ਚਾਹ ਪੱਤੀ 'ਚ ਖਰੀਦ ਲੈ ਕੇ ਆ ਰਿਹਾ ਸੀ ਔਰ ਅੰਮ੍ਰਿਤਸਰ ਇਹਨੇ ਡਿਲੀਵਰ ਕਰਨਾ ਸੀ। 1,30,000 ਰੁਪਏ ਕਿਲੋ ਦੇ ਹਿਸਾਬ ਨਾਲ ਇਹ ਅਫੀਮ ਲੈ ਕੇ ਆਉਂਦਾ ਸੀ ਔਰ ਤਕਰੀਬਨ 2 ਤੋਂ 2.5 ਲੱਖ ਰੁਪਏ ਕਿਲੋ ਇਹ ਅੱਗੇ ਵੇਚਦੇ ਸੀਗੇ। ਇਹਨਾਂ ਦੇ ਨਾਲ ਮੇਨ ਸਮਗਲਰ ਕੁਝ ਅੰਮ੍ਰਿਤਸਰ ਦੇ ਨੇ, ਜੋ ਇਹਨਾਂ ਨੂੰ ਅਸੀਂ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ।
ਸਰ, ਅੰਮ੍ਰਿਤਸਰ ਕਿਹੜੀ ਜਗ੍ਹਾ ਨੇ? ਬਾਰਡਰ ਤੇ ਨਹੀਂ ਸੀ ਜਾਂ ਬਾਰਡਰ ਸ਼ਹਿਰ ਦੇ ਵਿੱਚ ਹੋਇਆ ਸੀ?
ਅਜੇ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ, ਇਹਨਾਂ ਦਾ ਟੈਲੀਫੋਨ ਨੰਬਰ, ਸਾਰੇ ਲਿੰਕ। ਹਜੇ ਜਸਟ ਅੱਜ 2 ਵਜੇ ਹੀ ਫੜੇ ਆਪਾਂ, 5 ਵਜੇ 3 ਘੰਟੇ ਹੀ ਹੋਏ ਨੇ ਫੜਿਆਂ ਨੂੰ। ਅਸੀਂ ਸਾਰਾ ਇਹਨਾਂ ਨੂੰ ਹੁਣ ਇੰਟਰੋਗੇਟ ਕਰਾਂਗੇ, ਪੁੱਛਗਿੱਛ।
ਸਾਰੀ ਸਪਲਾਈ ਇਹਨਾਂ ਨੇ ਅੰਮ੍ਰਿਤਸਰ ਦੇਣੀ ਸੀ ਕਿ ਜਲੰਧਰ ਦੇਣੀ ਸੀ?
ਸਰ, ਕੀਮਤ ਦੀ
ਅੰਮ੍ਰਿਤਸਰ।
ਜਲੰਧਰ ਵੀ, ਇਹ ਜਲੰਧਰ ਵੀ ਕਰਦੇ ਆ ਕੰਮ ਸਰ?
ਨਹੀਂ, ਅਜੇ ਤੱਕ ਜੋ ਸਾਹਮਣੇ ਆਇਆ ਉਹ ਤੇ ਅੰਮ੍ਰਿਤਸਰ ਹੀ ਹੈ।
ਮਾਸਟਰਮਾਈਂਡ ਕੌਣ ਇਹਨਾਂ ਚੋਂ?
ਜਿਹੜਾ ਛੁੱਟੀ ਤੇ ਆ ਉਹੀ,
ਜਗਜੀਤ ਸਿੰਘ।
ਜਿੱਥੇ 31 ਲੱਗੀ?
ਜਿਹੜਾ ਛੁੱਟੀ ਤੇ ਆ।
ਜੀ।
ਜਿੱਥੇ 31 ਲੱਗੀ?
13 ਹੈ।
31।
31।
ਸਰ, ਕੀਮਤ ਕਿੰਨੀ ਕੁ ਹੋਏਗੀ ਇਹਦੀ?
1,30,000 ਰੁਪਏ ਕਿਲੋ ਹੈ, 63 ਕਿਲੋ ਹੈ ਟੋਟਲ ਜਿਹੜੀ ਖਰੀਦ ਕੇ ਲਿਆਏ ਆ। 2 ਤੋਂ 2.5 ਲੱਖ ਰੁਪਏ ਕਿਲੋ ਇਹ ਵੇਚਦੇ ਆ।
ਜੀ।
ਕਿੰਨੀ ਅਮਾਉਂਟ ਟੋਟਲ?
ਸਰ, ਇੱਕ ਇਹ ਦੱਸੋ, ਜਿਹੜੀ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈਗੀਆਂ ਕਿ ਐਨਡੀਪੀਐਸ ਦੇ ਵਿੱਚ ਗਜ਼ਟਿਡ ਅਫਸਰ ਦੀ ਹਾਜ਼ਰੀ ਹੈਗੀ ਹੈ, ਬਟ
ਹਾਂਜੀ, ਡੀਐਸਪੀ ਸਾਹਿਬ ਹਾਜ਼ਰ ਨੇ। ਨਹੀਂ ਯਾਰ, ਤੁਹਾਡੇ ਇਹਦੇ 'ਚ ਨਹੀਂ ਹੋਏਗਾ। ਹਾਂਜੀ, ਇਹਦੇ 'ਚ ਨਹੀਂ ਹੋਏਗਾ, ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੋਏਗਾ। ਨਾਕਾ ਇਹਨਾਂ ਨੇ ਲਗਾਇਆ ਸੀਗਾ। ਜਦੋਂ ਅਸੀਂ ਸਰਚ ਕਰਦੇ ਹਾਂ, ਇਹ ਆਪਣਾ ਮੁਲਜ਼ਮ ਦੇ ਉੱਤੇ ਹੁੰਦਾ ਹੈ, 51 ਏ ਦਾ ਨੋਟਿਸ ਦਿੱਤਾ ਜਾਂਦਾ ਹੈ, ਉਹਦੇ ਵਿੱਚ ਉਹਨਾਂ ਨੂੰ ਬੁਲਾਈਦਾ ਆ। ਜੇ ਉਹ ਕਹਿਣ, ਉਹਨਾਂ ਨੂੰ ਬੁਲਾ ਕੇ ਉਹਦੇ ਸਾਹਮਣੇ ਸਰਚ ਕੀਤੀ ਜਾਂਦੀ।
ਸਰ, ਇਹਨੇ ਤੁਸੀਂ ਲਿਖਿਆ ਕਿ ਇਹਨੇ ਤੇਲ ਦੇ ਟੈਂਕਰ ਤੇ ਇੱਕ ਸੋਨਾਲੀਕਾ ਟਰੈਕਟਰ ਬਾਕਸ ਦਾ, ਇਹਨੇ ਕਿੱਥੋਂ ਆਈਡੀਆ ਲਿੱਤਾ ਇਸ ਚੀਜ਼ ਦਾ?
ਇਹ ਆਈਡੀਆ ਪੁਰਾਣਾ ਸਮਗਲਰ ਹੈ, ਪਹਿਲਾਂ ਵੀ ਕਰਦੇ ਰਹੇ ਨੇ, ਇਹਨਾਂ ਦੇ ਪੁਰਾਣੇ ਵੀ ਪਰਚੇ ਦਰਜ ਹੈ ਔਰ ਤਕਰੀਬਨ ਜਿਹੜਾ ਪੁਰਾਣਾ ਸਮਗਲਰ ਹੋਵੇ ਉਹ ਆਈਡੀਆ ਲਾਉਂਦਾ ਹੀ ਹੈ।
ਇਹਨਾਂ ਨੇ ਅਫੀਮ ਉੱਥੋਂ ਹੀ ਲਈ ਸੀ, ਮਣੀਪੁਰ ਤੋਂ ਲਈ ਸੀ ਅਫੀਮ ਕਿ ਰਸਤੇ ਤੋਂ ਲਈ ਸੀ?
ਇੰਫਾਲ ਤੋਂ ਇਹਨਾਂ ਨੇ ਫੀਮ ਲਈ।
ਨਹੀਂ, ਉੱਥੋਂ ਮਣੀਪੁਰ ਤੋਂ ਕਿ ਰਸਤੇ ਤੋਂ ਲਈ?
ਇੰਫਾਲ ਤੋਂ।
ਸਰ, ਗੁਰਪ੍ਰੀਤ ਤੇ ਜਰਨੈਲ ਪਿਓ ਪੁੱਤਰ ਨੇ ਆਪਸ ਦੇ ਵਿੱਚ ਤੇ ਬਾਕੀ ਇਹ ਦੋ ਨੇ, ਉਹਨਾਂ ਦਾ ਕੀ ਰਿਲੇਸ਼ਨ ਆਪਸ ਦੇ ਵਿੱਚ?
ਹਾਂਜੀ, ਜਗਜੀਤ ਜਿਹੜਾ ਆ, ਇਹ ਗੁਰਪ੍ਰੀਤ ਦਾ ਕਜ਼ਨ ਬ੍ਰਦਰ ਹੈ।
ਤੇ ਚਾਰਾਂ ਜਣਿਆਂ ਤੇ 31 ਜਿਹੜੀ ਹੈਗੀ ਲਾਈ ਹੈ।
ਤੇ ਸਰ, ਜਿਹੜੇ ਤਿੰਨੇ ਵਹੀਕਲ
ਇਹ ਜਿਹੜੀ ਸਾਬਤ ਹੋਏਗੀ ਉਹ ਮਾਣਯੋਗ ਕੋਰਟ ਦੇ ਉੱਪਰ ਹੈ, ਪਰ ਜਿਹੜਾ ਬੰਦਾ ਪਹਿਲਾਂ ਫੜਿਆ ਗਿਆ ਹੋਵੇ, ਸਜ਼ਾ ਹੋਇਆ ਹੋਵੇ, ਉਹ ਤੇ ਜ਼ਿਆਦਾ ਲੱਗੇ।
ਤਿੰਨੋਂ ਵਹੀਕਲ ਉੱਥੋਂ ਹੀ ਆਏ
ਹਾਂਜੀ।
ਬਿਨ ਟਰਾਲੀ ਤੇ ਉਹਦੇ ਉੱਪਰ ਲੋਡ ਕੀਤੀ ਹੋਈ ਸੀਗੀ?
ਹਾਂਜੀ। ਹਾਂਜੀ।
ਨਹੀਂ, ਟਰੱਕਾਂ ਦੇ ਉੱਪਰ ਲੋਡ ਕੀਤੀ ਹੋਈ ਸੀ ਕਿ ਤਿੰਨੇ ਚੱਲ ਕੇ ਆਏ ਆ?
ਅਲੱਗ-ਅਲੱਗ ਤੁਹਾਨੂੰ ਦੱਸ ਰਿਹਾ ਨਾ, ਉਹਦੇ ਪ੍ਰੈਸ ਨੋਟ 'ਚ ਲਿਖਿਆ ਹੈ ਇੱਕ।
ਨਹੀਂ, ਉੱਥੋਂ ਨਹੀਂ, ਉੱਥੋਂ ਕਹਿ ਰਿਹਾ।
ਹਾਂਜੀ।
ਉੱਥੋਂ ਲੈ ਕੇ ਆਏ ਆ।
ਨਹੀਂ, ਜਿੱਥੋਂ ਲੈ ਕੇ ਆਏ, ਖਰੀਦ ਕੇ ਲਿਆਏ, ਉੱਥੋਂ ਹੀ ਚੱਲ ਕੇ ਆਏ?
ਉੱਥੋਂ ਹੀ ਬਾਕਸ ਦੇ ਵਿੱਚ ਪਾ ਕੇ ਲਿਆਏ।
ਨਹੀਂ, ਟਰੈਕਟਰ ਟਰਾਲੀ ਵੀ ਉੱਥੇ ਗਈ ਸੀਗੀ
ਟਰੈਕਟਰ ਟਰਾਲੀ ਉੱਥੋਂ ਹੀ ਹੈ।
ਹਾਂਜੀ।
ਮਣੀਪੁਰ ਵਾਲੇ ਇਲਾਕੇ 'ਚ।
ਜਿਹੜੇ ਸਰ ਗੱਡੀਆਂ ਸੀ, ਟਰੈਕਟਰ ਟਰਾਲੀਆਂ, ਉਹ ਕਿਹਨਾਂ ਦੇ ਨਾਮ ਸੀ?
ਹੋਰ ਕੋਈ? ਇਹ ਚੈੱਕ ਕਰ ਰਹੇ ਹਾਂ ਜੀ, ਜਸਟ 2 ਘੰਟੇ ਹੋਏ।
ਇਹਨਾਂ ਕੋਈ ਫੈਮਿਲੀ ਬੈਕਗ੍ਰਾਉਂਡ ਪਤਾ ਲੱਗਾ ਇਹਨਾਂ ਦਾ ਕੋਈ?
ਇਹ ਸਾਰਾ ਆਰਸੀ ਵਗੈਰਾ ਸਾਰਾ ਕੁਝ ਅਸੀਂ ਲਵਾਂਗੇ ਹੁਣ।
ਫੈਮਿਲੀ ਬੈਕਗ੍ਰਾਉਂਡ ਪਤਾ ਲੱਗਾ ਕੋਈ ਇਹਨਾਂ ਕੀ?
ਫੈਮਿਲੀ ਮੋਸਟਲੀ ਇਹ ਪੁਰਾਣੇ ਇਹਨਾਂ ਸਾਰਿਆਂ ਦੇ ਉੱਪਰ ਦੋ ਦੋ ਤਿੰਨ ਤਿੰਨ ਪਰਚੇ ਆ। ਜਿਸ ਤਰ੍ਹਾਂ ਦੋਸ਼ੀ ਗੁਰਪ੍ਰੀਤ ਸਿੰਘ ਤੇ ਦੋ ਪਰਚੇ ਆ ਪਹਿਲਾਂ, ਜਰਨੈਲ ਸਿੰਘ ਦੇ ਉੱਪਰ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ, ਹਰਮੋਹਨ ਸਿੰਘ ਤੇ ਵੀ ਇੱਕ ਪਰਚਾ ਹੈਗਾ 382 ਦਾ, ਜਗਜੀਤ ਸਿੰਘ ਤੇ ਵੀ ਇੱਕ ਪਰਚਾ ਹੈਗਾ 68 ਨੰਬਰ
ਸਰ, ਇਹ ਕਿੰਨੇ ਸਾਲ ਤੋਂ ਇਹ ਕੰਮ ਕਰਦੇ ਆ ਰਹੇ ਆ, ਕਰਦੇ
ਪਟਿਆਲੇ 'ਚ ਦਰਜ। 2012 ਤੋਂ ਇਹਦੇ 'ਚ ਪਹਿਲਾ ਪਰਚਾ ਦਰਜ ਹੋਇਆ ਸੀ ਜਗਜੀਤ ਸਿੰਘ ਤੇ, ਜਿਹ 'ਚ ਇਹਨੂੰ 10 ਸਾਲ ਕੈਦ।
ਸਿਰਫ ਸਰ, ਇਹ ਸਿਰਫ ਪੰਜਾਬ ਦੇ ਵਿੱਚ ਸਰ ਇਕੱਲੇ ਅੰਮ੍ਰਿਤਸਰ ਕਰਦੇ ਆ ਜਾਂ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਕਰਦੇ ਆ?
ਇਹ ਹੁਣ ਅਸੀਂ ਪੁੱਛਗਿੱਛ ਕਰਾਂਗੇ ਸਾਰੀ, ਇਹਨਾਂ ਦਾ ਪੁਰਾਣਾ ਰਿਕਾਰਡ ਵੀ ਜਿਹੜਾ ਅਸੀਂ ਕਢਾ ਲਿਆ ਹੈ, ਜਿਹਦੇ ਵਿੱਚ ਬਾਕੀ ਇਹਦੀ ਪੁਰਾਣੀਆਂ ਇੰਟਰੋਗੇਸ਼ਨ ਰਿਪੋਰਟ ਵੀ ਇਹਦੀ ਮੰਗਾਵਾਂਗੇ, ਉਹਦੇ ਵਿੱਚ ਅਸੀਂ ਸਾਰਾ ਦੇਖ ਕੇ ਕਨਕਲੂਡ ਕਰਾਂਗੇ।
ਰਿਮਾਂਡ ਕਿੰਨਾ ਹਾਸਲ ਕਰ ਰਹੇ?
ਆਹ ਕੱਲ੍ਹ ਪੇਸ਼ ਕਰਕੇ ਰਿਮਾਂਡ ਲਵਾਂਗੇ।
ਕਿੰਨਾ ਲੈਣਾ?
ਅਸੀਂ ਤਾਂ 14 ਦਿਨ ਦਾ ਮੰਗਾਂਗੇ।
ਸਰ, ਇਹ ਚਾਰ ਜਣੇ ਹੀ ਆ ਜਾਂ ਹੋਰ ਵੀ ਇਹਨਾਂ ਦੇ ਨਾਲ ਹੋਰ?
ਅਜੇ ਤੱਕ 4 ਹੀ ਹੈ, ਬਾਕੀ ਇਸ ਤੋਂ ਬਾਅਦ ਅੱਗੇ ਆਉਣਗੇ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਸਾਰੇ ਅਸੀਂ ਮੰਗਾ ਲਾਂਗੇ।
ਇਹਦੇ ਤੇ ਕੱਥੇ ਲੱਗੇ ਸਰ, ਇਹ ਕਿੰਨੇ ਦਿਨਾਂ ਦੀ ਛੁੱਟੀ ਤੇ ਆਇਆ ਸੀਗਾ ਜੇਲ੍ਹ ਕੱਟ ਕੇ?
ਕਿੰਨੇ ਦਿਨ ਤੇ ਆਏ ਵੀ ਜਗਜੀਤ ਦੱਸ?
ਜਮਾਨ ਤੇ।
5 ਸਾਲ ਦੀ ਜ਼ਮਾਨਤ ਤੇ ਆਏ, 5 ਸਾਲ ਭੁਗਤ ਕੇ ਆਏ।
ਠੀਕ ਹੈ।
ਤੇ ਕੀ ਇਹਦਾ ਮੰਤਵ ਕੀ ਸੀਗਾ?
ਇਹ ਮੈਡਮ ਅੱਜ ਤਕਰੀਬਨ 2 ਵਜੇ ਜਿਹੜਾ ਐਸਐਚਓ ਗੁਰਾਇਆ ਸੁਖਦੇਵ ਸਿੰਘ ਹੋਣਾ ਨੇ ਨਾਕਾ ਲਗਾਇਆ ਹੋਇਆ ਸੀਗਾ, ਜਿਹਦੇ ਵਿੱਚ ਉਹਨਾਂ ਨੂੰ ਇਨਫੋਰਮੇਸ਼ਨ ਆਈ ਵੀ ਟਰੱਕ ਨੰਬਰ PB 10 HA 6191 ਅਤੇ HN 9921 ਜਿਹੜੇ ਆ ਔਰ ਇਹਦੇ ਨਾਲ ਇੱਕ ਸੋਨਾਲਿਕਾ ਦੀ ਟਰੈਕਟਰ ਟਰਾਲੀ ਹੈ, ਇਹ ਕਾਫੀ ਮਾਤਰਾ ਦੇ ਵਿੱਚ ਜਗਜੀਤ ਸਿੰਘ, ਗੁਰਪ੍ਰੀਤ ਸਿੰਘ, ਜਰਨੈਲ ਸਿੰਘ ਤੇ ਹਰਮੋਹਨ ਸਿੰਘ ਇਹ ਇਹਦੇ ਵਿੱਚ ਲਿਆ ਰਹੇ ਨੇ ਔਰ ਅਫੀਮ ਦੀ ਸਮਗਲਿੰਗ ਕਰ ਰਹੇ ਨੇ। ਜੋ ਇਹਨਾਂ ਨੇ ਨਾਕੇ ਨੂੰ ਸਟਰੋਂਗ ਕਰਕੇ ਇੱਥੇ ਚੈਕਿੰਗ ਸ਼ੁਰੂ ਕੀਤੀ ਔਰ ਦੌਰਾਨੇ ਚੈਕਿੰਗ ਇਹਨਾਂ ਨੇ ਜਿਹੜੇ ਦੋਨਾਂ ਟਰੱਕਾਂ ਦੇ ਵਿੱਚ ਔਰ ਇੱਕ ਜਿਹੜੀ ਟਰੈਕਟਰ ਟਰਾਲੀ ਆ, ਇਹਨਾਂ ਦੇ ਵਿੱਚੋਂ ਇਹਨਾਂ ਨੇ ਸਪੈਸ਼ਲ ਬਾਕਸ ਬਣਾ ਕੇ ਅਲੱਗ-ਅਲੱਗ ਇਹਨਾਂ ਨੂੰ ਚਾਰ ਦੋਸ਼ੀਆਂ ਨੂੰ ਅਰੈਸਟ ਕੀਤਾ ਔਰ ਇਹਨਾਂ ਕੋਲੋਂ 63 ਕਿਲੋ ਜਿਹੜੀ ਹੈ ਅਫੀਮ ਜਿਹੜੀ ਹੈ ਉਹ ਬਰਾਮਦ ਕੀਤੀ ਹੈ। ਜੋ ਇਹਨਾਂ ਦੀ ਮਜ਼ੀਦ ਪੁੱਛਗਿੱਛ ਤੇ ਪਤਾ ਲੱਗਿਆ ਵੀ ਇਹ ਇੰਫਾਲ ਤੋਂ ਚਾਹ ਪੱਤੀ ਦੀ ਬਿਲਟੀ ਦੇ ਵਿੱਚ ਜਿਹੜੀ ਉਹਦੇ ਵਿੱਚ ਇਹ ਲੈ ਕੇ ਆਉਂਦੇ ਸੀ ਔਰ ਅੰਮ੍ਰਿਤਸਰ ਇਹਨਾਂ ਨੇ ਜਾ ਕੇ ਸਪਲਾਈ ਕਰਨੀ ਸੀ ਔਰ 1,30,000 ਰੁਪਇਆ ਪਰ ਕੇਜੀ ਇਹ ਲੈ ਕੇ ਆਉਂਦੇ ਸੀ। 2 ਤੋਂ 2.5 ਲੱਖ ਰੁਪਏ ਦੀ ਇਹਨਾਂ ਨੇ ਅੱਗੇ ਪਰ ਕੇਜੀ ਵੇਚਣੀ ਸੀਗੀ। ਔਰ ਜੋ ਇਹਨਾਂ ਦੀ ਅਸੀਂ ਹੁਣ ਕੇਸ ਰਜਿਸਟਰ ਕਰਕੇ ਅੰਡਰ ਸੈਕਸ਼ਨ 15 NDPS act ਤੇ 31 ਏ NDPS ਜਿਹੜਾ ਇਹਨਾਂ ਨੂੰ ਅਸੀਂ ਕੇਸ ਰਜਿਸਟਰ ਕੀਤਾ ਹੈ। 31 ਏ ਧਾਰਾ ਜਿਹੜੀ ਆ, ਉਹ ਜਿਹੜਾ ਬੰਦਾ ਪੁਰਾਣਾ ਕੋਈ NDPS ਦੇ ਵਿੱਚ ਸਜ਼ਾ ਹੋ ਚੁੱਕਿਆ ਹੋਵੇ ਤੇ ਨਾ ਜੁਰਮ ਕਰਨੋਂ ਹਟੇ, ਉਸ ਦੇ ਉੱਪਰ ਲੱਗਦੀ ਹੈ। ਜੋ ਇਹਦੇ ਵਿੱਚ ਕਾਫੀ ਸਖਤ ਸਜ਼ਾ ਆ। ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ। ਔਰ ਇਹ ਪਹਿਲਾਂ ਇੱਕ ਮੁਕੱਦਮੇ 'ਚ ਜਗਜੀਤ ਸਿੰਘ ਜਿਹੜਾ ਆ ਪਟਿਆਲੇ ਦੇ ਮੁਕੱਦਮੇ 'ਚ 2012 ਦੇ 10 ਸਾਲ ਦੀ ਇਹਨੂੰ ਕੈਦ ਹੋਈ ਸੀ, 5 ਸਾਲ ਦੀ ਕੈਦ ਇਹ ਭੁਗਤ ਕੇ ਬੇਲ ਤੇ ਆਇਆ ਹੋਇਆ ਸੀ ਔਰ ਦੁਬਾਰਾ ਇਹਨੇ ਸਮਗਲਿੰਗ ਸ਼ੁਰੂ ਕਰ।
ਸਰ, ਬਾਕੀ ਦੇ ਜਿਹੜੇ ਤਿੰਨ ਨੇ, ਉਹਨਾਂ ਤੇ ਵੀ ਪਹਿਲਾਂ ਕੋਈ ਪਰਚੇ ਦਰਜ ਨੇ?
ਉਹਨਾਂ ਦੇ ਉੱਪਰ ਗੁਰਪ੍ਰੀਤ ਸਿੰਘ ਦੇ ਉੱਪਰ ਦੋ ਪਰਚੇ ਦਰਜ ਨੇ, ਹਰਮੋਹਨ ਸਿੰਘ ਦੇ ਉੱਪਰ।
ਤੇ ਤੁਹਾਡੇ ਕਹਿਣ ਦਾ ਮਤਲਬ ਕਿ ਤਿੰਨੋਂ ਇੰਫਾਲ ਤੋਂ ਟਰੱਕ ਚਲਾ ਕੇ ਆਏ ਨੇ?
ਹਾਂ, ਤਿੰਨੋਂ ਜਿਹੜੇ ਉੱਥੋਂ ਟਰੱਕ ਤੇ ਲੈ ਕੇ ਆਏ ਨੇ, ਇੱਥੇ ਰੈਂਟੇ ਕਰਕੇ ਇਹਨਾਂ ਨੇ ਟਰੈਕਟਰ ਟਰਾਲੀ ਜਿਹੜੀ ਹੈ।
ਇਹ ਸਿਰਫ ਪੰਜਾਬ ਅੰਮ੍ਰਿਤਸਰ 'ਚ ਹੀ ਕਰਦੇ ਸੀ ਜਾਂ ਪੂਰੇ ਪੰਜਾਬ ਦੇ?
ਇਹ ਜਿਸ ਤਰ੍ਹਾਂ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਜਿਹੜਾ ਆਹ ਜਿਹੜੀ ਅਫੀਮ ਲੈ ਕੇ ਆਏ ਸੀ, ਇਹਨਾਂ ਨੇ ਅੰਮ੍ਰਿਤਸਰ ਲੈ ਕੇ ਜਾਣੇ ਸੀ। ਇਸ ਤੋਂ ਪਹਿਲਾਂ ਇਹਨਾਂ ਨੇ ਕਿੰਨੇ ਗੇੜੇ ਲਗਾਏ ਨੇ, ਕਿੰਨੀ ਵਾਰੀ ਉੱਥੋਂ ਲੈ ਕੇ ਆਏ ਨੇ, ਇਹ ਸਾਰੀ ਅਸੀਂ ਕੁਐਸਚਨਿੰਗ ਕਰਾਂਗੇ। ਮਾਨਯੋਗ ਅਦਾਲਤ ਤੋਂ ਰਿਮਾਂਡ ਲੈਣਾ।
ਸਰ, ਲੈ ਕੇ ਕਿੱਦਾਂ ਆਉਂਦੇ ਸੀ ਇਹ?
ਇਹ ਜਿਹੜੇ ਟਰੱਕ ਆਏ, ਉਹਨਾਂ ਦੇ ਵਿੱਚ ਇਹਨਾਂ ਨੇ ਸਪੈਸ਼ਲ ਬਾਕਸ ਬਣਾਏ ਸੀਗੇ, ਜਿਹੜੀ ਉਹਦੀ ਤੇਲ ਵਾਲੀ ਟੈਂਕੀ ਹੁੰਦੀ ਆ, ਉਹਦੇ ਵਿੱਚ ਛੁਪਾ ਕੇ ਲੈ ਕੇ ਆਉਂਦੇ ਸੀ। ਅੱਗੇ ਆ ਕੇ ਉਹਨੂੰ ਚੇਂਜ ਕਰ ਲੈਂਦੇ ਸੀ ਆਪਣੀ ਟਰਾਂਸਪੋਰਟ। ਜਿਸ ਤਰ੍ਹਾਂ ਇਹਨਾਂ ਨੇ ਇੱਕ ਟਰਾਲੀ ਸੀਗੀ, ਟਰਾਲੀ ਦੇ ਦੋਨਾਂ ਟਾਇਰਾਂ ਦੇ ਵਿੱਚ ਘਰ ਇੱਕ ਬੜਾ ਵੱਡਾ ਬਕਸਾ ਬਣਾਇਆ, ਜਿਹਦੇ ਕੋਲੋਂ ਜਿਹਨੂੰ ਅੱਜ ਜਗਜੀਤ ਸਿੰਘ ਚਲਾ ਰਿਹਾ ਸੀਗਾ ਔਰ 33 ਕਿਲੋ ਅਫੀਮ ਉਹਦੇ ਵਿੱਚੋਂ ਰਿਕਵਰ ਹੋਈ ਹੈ। ਬਾਕੀ ਜਿਹੜੀ ਹੈ।